ਜੇ ਕੋਈ ਖਤਰਾ ਹੈ ਤਾਂ ਤਾਂ ਹੀ ਨੈੱਟ ਬੰਦ ਕਰਦੇ ਫਿਰਦੇ ਨੇ। ਫਿਰ ਕੱਲ੍ਹ ਨੂੰ ਤਾਂ ਫਿਰ ਇਹ ਕਹਿਣਗੇ ਵੀ ਆ ਜ਼ਮੀਨਾਂ ਜਿਹੜੀਆਂ ਸਾਰਾ ਕੁਝ ਪ੍ਰਾਪਰਟੀਆਂ ਸਾਡੀਆਂ ਨੇ। ਇਹ ਸੈਂਟਰ ਗਵਰਨਮੈਂਟ ਨੇ ਗੱਲ ਤਾਂ ਕਰਨੀ ਨਹੀਂ, ਕਿਉਂਕਿ ਉਧਰ ਪਾਰਲੀਮੈਂਟ ਦਾ ਵੀ ਜਿਹੜਾ ਹੈਗਾ ਭੋਗ ਪੈਣ ਵਾਲਾ, ਇਹਨਾਂ ਨੇ ਹੱਥ ਖੜੇ ਕਰ ਦੇਣੇ ਨੇ। ਹਾਈ ਕੋਰਟ ਨੇ ਵੀ ਡਿਸੀਜਨ ਕਰਤਾ ਵੀ ਤੁਸੀਂ ਇਹ ਹਾਈਵੇ ਰੋਡ ਨਹੀਂ ਰੱਖ ਸਕਦੇ, ਰੋਕ ਨਹੀਂ ਸਕਦੇ। ਦੇਖ ਲਓ, ਤਾਂ ਵੀ ਇਹ ਖੱਟਰ ਸਰਕਾਰ ਦੇ ਪਤਾ ਨਹੀਂ ਕੀ ਚੱਕਰ ਹੈ ਵੀ ਕਿਉਂ ਇਹ ਕਬਜ਼ੇ ਹੈ, RSS ਦਾ ਕਬਜ਼ਾ ਹੈਗਾ ਤੇ ਜਿਹੜੀ ਆ ਭਾਜਪਾ ਸਰਕਾਰ ਜਿਹੜੀ ਹੈਗੀ ਹੈ, ਇਹ ਆਪਣੇ ਸਿੱਖ ਕੌਮ ਵਾਸਤੇ ਬਹੁਤ ਮਾੜੀ ਕੌਮ ਹੈ। ਮੈਂ ਤਾਂ ਸਭ ਨੂੰ ਅਪੀਲ ਕਰਾਂਗਾ ਵੀ ਕਮ ਸੇ ਕਮ ਇਹਨਾਂ ਦਾ ਪੂਰਨ ਤੌਰ ਤੇ ਪੰਜਾਬ 'ਚ ਬਾਈਕਾਟ ਕਰੋ, ਕਿਉਂਕਿ ਇੱਕ ਪੰਜਾਬ ਹੀ ਹੈਗਾ ਜਿਹੜਾ ਹਰ ਥਾਂ ਖੜਦਾ ਹੈਗਾ। ਆ ਤੁਸੀਂ ਜਿਹੜਾ ਮਰਜ਼ੀ ਗੁਰੂ ਘਰ ਵੇਖ ਲਓ, ਉੱਥੇ ਪੁਲਿਸ ਵਾਲੀ ਸਮੇਤ ਜੁੱਤੀਆਂ, ਉੱਥੇ ਸਿਗਰਟਾਂ ਬੀੜੀਆਂ ਪੀ ਰਹੇ ਨੇ। ਉਹ ਖੱਟਰ ਤੋਂ ਸਰੂਪੀ ਪਾਉਣ ਵਾਲੇ ਤੇ ਅੱਜ ਕਿੱਥੇ ਨੇ ਉਹ ਗੁਰਦੁਆਰਿਆਂ ਦੇ ਵਿੱਚ? ਜਿਹੜੇ ਕੀ ਨਹੀਂ ਗੁਰਦੁਆਰੇ ਦੀ ਸਾਂਭ ਸੰਭਾਲ ਹੋ ਰਹੀ ਹੈ।
ਇਹ ਜਿਹੜੇ ਜਿੰਨੇ ਵੀ ਬਾਰਡਰ ਬੂਡਰ ਤੋੜ ਕੇ ਦਿੱਲੀ ਜਾਵਾਂਗੇ, ਦਿੱਲੀ ਬੈਠਾਂਗੇ, ਸ਼ਾਂਤਮਈ ਜਾਵਾਂਗੇ। ਦੋ ਤਿੰਨ ਮੁੰਡਿਆਂ ਦੇ ਅੱਖਾਂ 'ਚ ਇਹਨਾਂ ਨੇ ਰਬੜ ਦੀਆਂ ਗੋਲੀਆਂ ਮਾਰੀਆਂ, ਉਹਨਾਂ ਦੀਆਂ ਡੇਲੀਆਂ ਨੂੰ, ਨਿਗਾਹ ਨੂੰ ਬਹੁਤ ਵੱਡਾ ਨੁਕਸਾਨ ਹੈ, ਪੀਜੀਆਈ 'ਚ ਪਏ ਆ।
ਸ਼ੰਭੂ ਮੋਰਚੇ ਦੇ ਉੱਤੇ ਖੜੇ ਹਾਂ ਤੇ ਲੰਗਰ ਦੇ ਵਿੱਚ ਖੜੇ ਹਾਂ। ਲੰਗਰ ਇੱਧਰ ਦਵਾਈਆਂ ਦਾ ਚੱਲ ਰਿਹਾ ਤੇ ਉੱਧਰ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ ਹੈ। ਸ਼੍ਰੋਮਣੀ ਕਮੇਟੀ ਵੱਲੋਂ ਲੰਗਰ ਲਾਇਆ ਗਿਆ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੁਖਜੀਤ ਸਿੰਘ ਭਗੌਰਾ ਜੀ ਪਟਿਆਲੇ ਤੋਂ। ਇੱਥੇ ਮੋਰਚਾ ਚੱਲ ਰਿਹਾ ਜੀ ਇੱਕ ਆਪਣਾ ਕਾਫੀ ਲੰਮੇ ਸਮੇਂ ਤੋਂ, ਤੇ ਸ਼੍ਰੋਮਣੀ ਕਮੇਟੀ ਵੱਲੋਂ ਇੱਥੇ ਜਿੱਥੇ ਦਵਾਈਆਂ ਦਾ ਲੰਗਰ ਲਾ ਰਿਹਾ, ਉੱਥੇ ਚਾਹ ਪਾਣੀ ਪ੍ਰਸ਼ਾਦੇ ਦਾ ਹਰੇਕ ਲੰਗਰ ਚੱਲ ਰਿਹਾ ਹੈਗਾ। ਕਿ ਸ਼ੁਰੂ ਤੋਂ ਹੀ ਇਹ ਸੰਪਰਦਾਵਾਂ ਹੋ ਗਈਆਂ, ਸ਼੍ਰੋਮਣੀ ਕਮੇਟੀ ਹੋ ਗਈ, ਹੋਰ ਸਾਰੇ ਹੋ ਗਏ, ਸਾਰਿਆਂ ਦਾ ਇਹ ਫਰਜ਼ ਵੀ ਬਣਦਾ ਤੇ ਫਰਜ਼ ਨੂੰ ਪੂਰਾ ਕਰਦੇ ਹੋਏ ਇੱਥੇ ਲੰਗਰ ਚੱਲ ਰਿਹਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਉਪਰਾਲਾ, ਕਿਉਂਕਿ ਹਰੇਕ ਕੋਈ ਕੱਲ੍ਹ ਇੱਥੇ ਵੇਖਿਆ ਕੋਈ 90 ਸਾਲ ਦਾ ਬਜ਼ੁਰਗ ਸੀ ਜਿਹਦੀ ਬਾਂਹ ਟੁੱਟੀ ਸੀ, ਉਹਨੂੰ ਫੱਟੀ ਫੁੱਟੀਆਂ ਲਾ ਕੇ ਹਸਪਤਾਲ 'ਚ ਦਾਖਲ ਕਰਾਇਆ ਗਿਆ। ਹੋਰ ਵੀ ਸਭ ਕੁਝ ਜਿਹੀਆਂ ਮੈਡੀਸਨ, ਸਿਰਫ ਕਿਤੇ ਸਾਰਾ ਜਿਹੜਾ ਸਿਸਟਮ ਹੈ ਨਾ ਇੱਥੇ ਉਹ ਨਹੀਂ ਹੈਗਾ ਵੀ ਇੱਕ ਆਪਰੇਸ਼ਨ ਥੀਏਟਰ ਨਹੀਂ ਹੈਗਾ, ਬਾਕੀ ਤਕਰੀਬਨ ਸਾਰਾ ਮੈਡੀਸਨ ਵਗੈਰਾ ਸਾਰੀਆਂ ਦਵਾਈਆਂ ਇੱਥੇ ਮਿਲ ਰਹੀਆਂ ਨੇ। ਬਾਕੀ ਅਸੀਂ ਇਸ ਗੱਲ ਤੇ ਸੋਚ ਰਹੇ ਹਾਂ ਵੀ ਇਹ ਕੇਂਦਰ ਸਰਕਾਰ ਜਿਹੜੀ ਹੈਗੀ ਹੈ ਵੀ ਕੇਂਦਰ ਸਰਕਾਰ ਕਿਉਂ ਕਿਸਾਨਾਂ ਨਾਲ ਧੱਕਾ ਕਰਦੀ ਹੈ। ਸਿਰਫ ਇੱਕ MSP ਦਾ ਕਾਨੂੰਨ ਅਸੀਂ ਮੰਗ ਰਹੇ ਹਾਂ ਤੇ ਫਿਰ ਇਹ ਘੱਟੋ ਘੱਟ ਤੁਸੀਂ ਲਾ ਲਓ ਵੀ ਸਾਡੀਆਂ ਫਸਲਾਂ ਤੇ ਸਾਰੀਆਂ ਨਸਲਾਂ ਤੇ ਡਾਕੇ ਮਾਰਨ ਨੂੰ ਫਿਰਦੇ ਨੇ। ਹੁਣ ਜੇ ਗੱਲ ਕਰੀਏ ਤਾਂ ਤੁਹਾਡੇ ਆਪਣੇ ਮੋਬਾਈਲਾਂ ਦੀ ਲੈ ਲਓ, ਨਿੱਜੀ ਮੋਬਾਈਲ ਨੇ ਨਾ ਆਪਣੇ, ਉਹਦਾ ਨਿੱਜੀ ਕਨੈਕਸ਼ਨ ਹੋ ਗਿਆ। ਨਿੱਜੀ ਕਨੈਕਸ਼ਨ ਤੇ ਵੇਖ ਲਓ ਆ ਬੰਦ ਕੀਤੇ ਪਏ ਨੇ, ਨੈੱਟ ਬੰਦ ਕੀਤਾ ਪਿਆ, ਸਾਰਾ ਕੁਝ ਬੰਦ ਕਰਨਾ। ਅੱਗੇ ਖਬਰ ਆ ਗਈ ਹਫ਼ਤੇ ਵਾਸਤੇ ਫਿਰ ਨੈੱਟ ਬੰਦ ਕਰਤੇ। ਫਿਰ ਇਹਨਾਂ ਨੂੰ ਖਤਰਾ ਕਾਹਦਾ? ਜੇ ਕੋਈ ਖਤਰਾ ਹੈ ਤਾਂ ਤਾਂ ਹੀ ਨੈੱਟ ਬੰਦ ਕਰਦੇ ਫਿਰਦੇ ਨੇ। ਫਿਰ ਕੱਲ੍ਹ ਨੂੰ ਤਾਂ ਫਿਰ ਇਹ ਕਹਿਣਗੇ ਵੀ ਆ ਜ਼ਮੀਨਾਂ ਜਿਹੜੀਆਂ ਸਾਰਾ ਕੁਝ ਪ੍ਰਾਪਰਟੀਆਂ ਸਾਡੀਆਂ ਨੇ ਇਹ। ਇਸ ਕਰਕੇ ਅਸੀਂ ਮਤਲਬ ਇਹ ਜਿਹੜੀਆਂ ਫਸਲਾਂ ਤੇ ਨਸਲਾਂ ਤੇ ਨਾ ਡਾਕੇ ਮਾਰਨ ਦੇਣੇ ਨੇ। ਆ ਹੁਣ ਆਹ ਪ੍ਰੋਗਰਾਮ ਆਉਣ ਵਾਲਾ, ਮੈਨੂੰ ਲੱਗਦਾ ਵੀ ਸੈਂਟਰ ਗਵਰਨਮੈਂਟ ਨੇ ਗੱਲ ਤਾਂ ਕਰਨੀ ਨਹੀਂ, ਕਿਉਂਕਿ ਉਧਰ ਪਾਰਲੀਮੈਂਟ ਦਾ ਵੀ ਜਿਹੜਾ ਹੈਗਾ ਭੋਗ ਪੈਣ ਵਾਲਾ, ਇਹਨਾਂ ਨੇ ਹੱਥ ਖੜੇ ਕਰ ਦੇਣੇ ਨੇ। ਜਾਂ ਵੇਖੋ ਜੋ ਹੁਣ ਕਿਸਾਨਾਂ ਦਾ ਹੁਕਮ ਆਏਗਾ, ਕਹਿਣ ਦਾ ਭਾਵ ਹੈ ਵੀ ਉਹਦੇ ਮੁਤਾਬਕ ਅਸੀਂ ਅੱਗੇ ਕੂਚ ਕਰਾਂਗੇ ਦਿੱਲੀ ਵੱਲ ਨੂੰ। ਦੂਜੀ ਗੱਲ ਇਹ ਵੀ ਦੇਖੋ, ਹਾਈ ਕੋਰਟ ਨੇ ਵੀ ਡਿਸੀਜਨ ਕਰਤਾ ਵੀ ਤੁਸੀਂ ਇਹ ਹਾਈਵੇ ਰੋਡ ਨਹੀਂ ਰੱਖ ਸਕਦੇ, ਰੋਕ ਨਹੀਂ ਸਕਦੇ। ਦੇਖ ਲਓ, ਤਾਂ ਵੀ ਇਹ ਖੱਟਰ ਸਰਕਾਰ ਦੇ ਪਤਾ ਨਹੀਂ ਕੀ ਚੱਕਰ ਹੈ ਵੀ ਕਿਉਂ ਇਹ ਆਪਣਾ ਇਹਨਾਂ ਕਬਜ਼ੇ 'ਚ ਕਰੀ ਬੈਠੇ ਨੇ ਸਾਰਾ ਕੁਝ।
ਤੁਹਾਨੂੰ ਕੀ ਲੱਗਦਾ ਹੈ ਕਿਹਦੀ ਸ਼ਹਿ ਦੇ ਉੱਤੇ ਕਬਜ਼ੇ 'ਚ ਕਰੀ ਬੈਠੇ ਨੇ?
ਇਹ ਕਬਜ਼ੇ ਸ਼ਾਇਦ RSS ਦਾ ਕਬਜ਼ਾ ਹੈਗਾ ਤੇ ਜਿਹੜੀ ਆ ਭਾਜਪਾ ਸਰਕਾਰ ਜਿਹੜੀ ਹੈਗੀ ਹੈ, ਇਹ ਆਪਣੇ ਸਿੱਖ ਕੌਮ ਵਾਸਤੇ ਬਹੁਤ ਮਾੜੀ ਕੌਮ ਹੈ। ਆਪਣੇ ਵੇਖਦੇ ਮੈਂ ਤਾਂ ਬਿਲਕੁਲ ਸਾਰੀਆਂ ਜਥੇਬੰਦੀਆਂ ਨੂੰ, ਮੈਂ ਤਾਂ ਸਭ ਨੂੰ ਅਪੀਲ ਕਰਾਂਗਾ ਵੀ ਕਮ ਸੇ ਕਮ ਇਹਨਾਂ ਦਾ ਪੂਰਨ ਤੌਰ ਤੇ ਪੰਜਾਬ 'ਚ ਬਾਈਕਾਟ ਕਰੋ, ਕਿਉਂਕਿ ਇੱਕ ਪੰਜਾਬ ਹੀ ਹੈਗਾ ਜਿਹੜਾ ਹਰ ਥਾਂ ਖੜਦਾ ਹੈਗਾ। ਇਹਨਾਂ ਨੂੰ ਇਹ ਵੀ ਸਾਰਿਆਂ ਨੂੰ ਪਤਾ ਹੈਗਾ ਵੀ 95 ਯਾਨੀ ਕਿ 90% ਕਿਸਾਨਾਂ ਦੀਆਂ ਕੁਰਬਾਨੀਆਂ ਨੇ, 90% ਜਿਹੜਾ ਹੈਗਾ ਆ ਰਾਸ਼ਨ ਪਾਣੀ ਦਾ ਜਿਹੜਾ ਹੈਗਾ ਹਿੱਸਾ ਹੈਗਾ ਪੰਜਾਬ ਦਾ। ਤੇ ਹੁਣ ਤਾਂ ਹਰਿਆਣਾ ਵੀ ਮੰਨ ਗਏ ਪੰਜਾਬ ਵੱਡਾ ਭਰਾ ਹੈ ਸਾਡਾ, ਪਰ ਇਹ ਦੋ ਜਦੋਂ ਸਟੇਟਾਂ ਰਲ ਗਈਆਂ ਤੇ ਬਾਕੀ ਹੁਣ ਯੂਪੀ ਤੋਂ ਸਾਰੀਆਂ ਸਟੇਟਾਂ ਤੋਂ ਅੱਜ ਸਾਰੀਆਂ ਜਥੇਬੰਦੀਆਂ ਦੇ ਬਿਆਨ ਆ ਗਏ ਨੇ ਵੀ ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਉਹ ਹੁਣ ਤਾਂ ਕੂਚ ਕਰਕੇ ਜਿਹੜਾ ਹੁਣ ਆਖਰੀ ਹੈਗਾ, ਮੈਂ ਵੀ ਆਪਣੇ ਜਿਹੜੇ ਲੀਡਰ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਹੁਣ ਜਿਹੜਾ ਬੰਦ ਕਮਰਾ ਮੀਟਿੰਗ ਹੈ ਨਾ, ਇਹਨੂੰ ਖਤਮ ਕਰਕੇ ਜੋ ਮੀਟਿੰਗ ਹੈ ਜਾਂ ਫੈਸਲਾ ਉਹ ਟੇਬਲ ਤੇ ਲਿਆਉਣ। ਇਹੀ ਮੇਰੀ ਬੇਨਤੀ ਹੈ, ਇਹੀ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ। ਬਾਕੀ ਆ ਜਿਹੜੇ ਸਾਡੇ ਸੰਤ ਸਮਾਜ ਵਾਲੇ ਨੇ, ਮੈਂ ਉਹਨਾਂ ਬਾਰੇ ਵੀ ਗੱਲ ਕਰਾਂ। ਦੇਖੋ ਕਿੱਡੀ ਮਾੜੀ ਗੱਲ ਹੈ, ਸਾਡਾ ਪੰਜੋਖਰਾ ਸਾਹਿਬ ਗੁਰਦੁਆਰਾ ਆ, ਤੁਸੀਂ ਜਿਹੜਾ ਮਰਜ਼ੀ ਗੁਰੂ ਘਰ ਵੇਖ ਲਓ, ਉੱਥੇ ਪੁਲਿਸ ਵਾਲੀ ਸਮੇਤ ਜੁੱਤੀਆਂ, ਉੱਥੇ ਸਿਗਰਟਾਂ ਬੀੜੀਆਂ ਪੀ ਰਹੇ ਨੇ। ਇਹ ਕਿਹਦੀ ਸ਼ਹਿ ਤੇ ਪੀ ਰਹੇ ਨੇ? ਆ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਆਪਣੇ ਆਪ ਨੂੰ ਦਿੱਲੀ ਹਰਿਆਣਾ ਕਮੇਟੀ ਦਾ ਪ੍ਰਧਾਨ ਸਮਝਦੇ ਨੇ। ਉਹ ਖੱਟਰ ਤੋਂ ਸਰੋਪੇ ਪਾਉਣ ਵਾਲੇ ਤੇ ਅੱਜ ਕਿੱਥੇ ਨੇ ਉਹ ਗੁਰਦੁਆਰਿਆਂ ਦੇ ਵਿੱਚ? ਜਿਹੜੇ ਕੀ ਨਹੀਂ ਗੁਰਦੁਆਰੇ ਸਾਂਭ ਸੰਭਾਲ ਹੋ ਰਹੀ ਹੈ, ਉਹ ਸ਼ਰੇਆਮ ਜੁੱਤੀਆਂ ਤੇ ਨਾਲ ਪੁਲਿਸ ਵਾੜੀ ਹੋਈ ਗੁਰਦੁਆਰਿਆਂ ਦੇ ਵਿੱਚ। ਇਹ ਬੜੀ ਮਾੜੀ ਗੱਲ ਹੈ, ਇਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਏਗਾ। ਇਹ ਅਸੀਂ ਕਹਿਣ ਦਾ ਭਾਵ ਹੈ ਵੀ ਹੁਣ ਜਿਵੇਂ ਸਿਆਣੇ ਕਹਿੰਦੇ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਰਾਜ ਕਾਇਮ ਹੋਣਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਜਿਵੇਂ ਧਰਨੇ ਲੱਗੇ ਨੇ, ਇੱਕ ਮੀਟਿੰਗਾਂ ਹੁੰਦੀਆਂ ਨੇ, ਪਹਿਲਾਂ ਵੀ ਮੀਟਿੰਗਾਂ ਹੋ ਕੇ ਧਰਨੇ ਚੁਕਾ ਦਿੱਤੇ ਗਏ ਸੀ, ਹੁਣ ਕੀ ਲੱਗਦਾ ਸਰਕਾਰ ਹੱਕ ਦੇ ਵਿੱਚ ਆਊਗੀ?
ਦੇਖੋ ਜੀ, ਜਿਹੜੀਆਂ ਸਾਡੀਆਂ ਕਿਸਾਨ ਯੂਨੀਅਨ ਹੈ, ਚੌਥੀ ਮੀਟਿੰਗ ਹੋ ਗਈ। ਉੱਥੇ ਤੇ ਜਿਹੜੇ ਮੰਤਰੀ ਆਉਂਦੇ ਆ, ਚੰਡੀਗੜ੍ਹ ਮੀਟਿੰਗਾਂ ਹੁੰਦੀਆਂ, ਪਰ ਉਹ ਮੀਟਿੰਗਾਂ ਦੇ ਵਿੱਚ ਕੋਈ ਫੈਸਲਾ ਨਹੀਂ ਹੋਇਆ। ਲੰਬਾ ਪਾ ਰਹੇ ਹਾਂ, ਲੰਬਾ ਲੈ ਕੇ ਜਾ ਰਹੇ ਹਾਂ। ਜੋ ਹੁਣ ਕਿਸਾਨ ਯੂਨੀਅਨ ਹੈ, ਡੱਲੇਵਾਲ ਸਾਹਿਬ ਹੈ, ਪੰਧੇਰ ਸਾਹਿਬ ਹੈ, ਉਹਨਾਂ ਨੇ ਅੱਜ ਹੁਕਮ ਕਰ ਦੇਣਾ, ਵੈਸੇ ਤਾਂ ਰਾਤ ਕਰਤੇ ਆ, ਵੀ ਜੋ ਇਹਨਾਂ ਨੇ MSP ਦਈ ਆ ਕਪਾਹ ਤੇ, ਦਾਲਾਂ ਤੇ, ਮੱਕੀ ਤੇ, ਇਹ ਕਹਿੰਦੇ ਵੀ ਸਿਰਫ ਟਾਲਣ ਵਾਸਤੇ, ਅੱਗੇ ਲਿਜਾਣ ਵਾਸਤੇ ਆ। 23 ਫਸਲਾਂ ਤੇ MSP ਹੋਣੀ ਚਾਹੀਦੀ ਆ, ਉਹ ਸਰਕਾਰ ਮੰਨ ਨਹੀਂ ਰਹੀ, ਨਹੀਂ ਮੰਨਦੀ। ਇਹੀ ਫੈਸਲਾ ਕੱਲ੍ਹ ਨੂੰ ਗੁਰੂ ਦਾ ਨਾਮ ਲੈ ਕੇ 11 ਵਜੇ ਦਾ ਫੈਸਲਾ ਹੁਕਮ ਦਿਆ ਇਹਨਾਂ ਨੇ। ਇਹ ਜਿਹੜੇ ਜਿੰਨੇ ਵੀ ਬਾਰਡਰ ਬੂਡਰ ਤੋੜ ਕੇ ਦਿੱਲੀ ਜਾਵਾਂਗੇ, ਦਿੱਲੀ ਬੈਠਾਂਗੇ, ਸ਼ਾਂਤਮਈ ਜਾਵਾਂਗੇ। ਸਾਰੀਆਂ ਮੁਕੰਮਲ ਤਿਆਰੀਆਂ ਆ। ਜਿਹੜੇ ਬੈਰੀਅਲ ਵਗੈਰਾ ਇਹ ਕੱਲ੍ਹ ਨੂੰ ਟੁੱਟ ਜਾਣਗੇ। ਇੱਥੇ ਤੇ ਜਾ ਕੇ ਫਿਰ ਉੱਥੇ ਦਿੱਲੀ ਬੈਠ ਕੇ ਗੱਲਬਾਤ ਕਰਾਂਗੇ। ਸ਼ਾਂਤਮਈ ਸਾਡਾ ਮੋਰਚਾ ਹੋਊਗਾ, ਜਿਵੇਂ ਕਿਸਾਨ ਯੂਨੀਅਨ ਦੇ ਆਗੂਆਂ ਦਾ ਹੁਕਮ ਹੋਊਗਾ, ਉਹ ਹੁਕਮਾਂ ਨੂੰ ਮੰਨ ਕੇ ਸਾਰੀ ਸੰਗਤ ਟਰੈਕਟਰ ਟਰਾਲੀਆਂ ਲਿਜਾ ਕੇ ਸਾਹਮਣੇ ਪਏ ਆ। ਇਹਨਾਂ ਦੇ ਵਿੱਚ ਰਾਸ਼ਨ ਹੈਗੇ ਆ ਸਾਡੇ ਕੋਲ, ਸਾਰਾ ਕੁਝ ਹੈ। ਉਹ ਜਾ ਕੇ ਜੀ ਫਿਰ ਅਸੀਂ ਦਿੱਲੀ ਬੈਠਾਂਗੇ, ਉੱਥੇ ਜਾ ਕੇ ਆਪਣੇ ਰੋਸ ਮੁਜ਼ਾਹਰੇ।
ਹਰਿਆਣਾ ਸਰਕਾਰ ਨੂੰ ਕੀ ਕਹਿਣਾ ਜੀ, ਜਿਹੜੀ ਆਪਣੇ ਪੰਜਾਬ ਦੀ ਸਰਹੱਦ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਉੱਤੇ ਕੁਝ ਤਸ਼ੱਦਦ ਕਰ ਰਹੀ ਹੈ, ਜਿਵੇਂ ਹੰਝੂ ਗੈਸ ਦੇ ਗੋਲੇ ਹੋ ਗਏ, ਰਬੜ ਦੀਆਂ ਗੋਲੀਆਂ ਹੋ ਗਈਆਂ?
ਸਾਡਾ ਜੀ 500 ਕਿਸਾਨ ਜਵਾਨ ਹੈ ਜਿਹੜਾ, ਉਹ ਫੱਟੜ ਹੋ ਗਿਆ। ਦੋ ਤਿੰਨ ਮੁੰਡਿਆਂ ਦੇ ਅੱਖਾਂ 'ਚ ਇਹਨਾਂ ਨੇ ਰਬੜ ਦੀਆਂ ਗੋਲੀਆਂ ਮਾਰੀਆਂ, ਉਹਨਾਂ ਦੀਆਂ ਡੇਲੀਆਂ ਨੂੰ, ਨਿਗਾਹ ਨੂੰ ਬਹੁਤ ਵੱਡਾ ਨੁਕਸਾਨ ਹੈ, PGI 'ਚ ਪਏ ਆ। ਕਈ ਬਜ਼ੁਰਗ ਫੱਟੜ ਹੋ ਗਏ, ਦੋ ਸਾਡੇ ਸਿੰਘ ਸ਼ਹੀਦ ਹੋ ਗਏ, ਇੱਕ ਆਪਣਾ ਖਨੌੜੀ ਬਾਰਡਰ ਤੇ ਹੋਇਆ, ਇੱਕ ਸਾਡੇ ਸ਼ੰਭੂ ਬਾਰਡਰ ਤੇ ਹੋਇਆ, ਗੁਰਦਾਸਪੁਰ ਦਾ ਸੀ। ਖੱਟੜ ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਗੈਲ ਬਹੁਤ ਵਧੀਕੀਆਂ ਕਰ ਰਹੀ ਆ, ਔਰੰਗਜ਼ੇਬ ਵਾਂਗੂ ਹੁਕਮ ਛੱਡ ਰਹੀ ਆ। ਉਹਦਾ ਹੁਕਮ ਜਿੰਨਾ ਵੀ ਮਰਜ਼ੀ ਕਰ ਲਵੇ, ਜੋ ਮਰਜ਼ੀ ਕਰ ਲਵੇ, ਚਾਹੇ ਉਹਨਾਂ ਨੇ ਆਪਣੀ ਹਰਿਆਣਾ ਪੁਲਿਸ ਲਾਈ ਆ, ਮਿਲਟਰੀ ਲਾਤੀ, ਹੋਰ ਸੀਆਰਪੀ ਵਗੈਰਾ ਲਾਤੀ, ਸਿਰਫ ਕਿਸਾਨਾਂ ਨੂੰ ਦਬਾਉਣ ਵਾਸਤੇ ਵੀ ਕਿਸਾਨਾਂ ਨੂੰ ਅਸੀਂ ਜਾਣ ਨਹੀਂ ਦਵਾਂਗੇ। ਨਾ ਤਾਂ ਤੁਸੀਂ ਸਾਡੀਆਂ ਮੰਗਾਂ ਪੂਰੀਆਂ ਕਰ ਰਹੇ ਆ, ਨਾ ਤੁਸੀਂ ਸਾਨੂੰ ਦਿੱਲੀ ਨੂੰ ਜਾਣ ਦੇ ਰਹੇ ਆ। ਇਹਦਾ ਮਤਲਬ ਕੀ ਇਹੀ ਕੀ ਹੈ ਵੀ ਤੁਸੀਂ ਪੰਜਾਬ ਨੂੰ, ਹਰਿਆਣੇ ਨੂੰ ਦਬਾਉਣਾ ਚਾਹੁੰਦੇ ਆ? ਕਿਸਾਨ ਨਹੀਂ ਦਬਦਾ, ਪੜ੍ਹੇ ਲਿਖੇ ਬੱਚੇ ਆ, ਨਵੇਂ ਕਿਸਾਨ ਹੈ, ਬਾਹਰਲੇ ਦੇਸ਼ਾਂ ਤੋਂ NIR ਮੁੰਡੇ ਬੜੀਆਂ ਸਪੋਰਟਾਂ ਕਰ ਰਹੇ ਆ, ਸਾਰੀਆਂ ਜਿਹੜੀਆਂ ਵੀ ਆਪਣੀਆਂ ਸਾਡੇ ਜਥੇਬੰਦੀਆਂ ਸਾਡੇ ਨਾਲ ਹੈ। ਔਰ ਅਸੀਂ ਸ਼ਾਂਤਮਈ ਮੋਰਚੇ ਨੂੰ ਲੈ ਕੇ ਦਿੱਲੀ ਕੱਲ੍ਹ ਨੂੰ ਗੁਰੂ ਦਾ ਨਾਮ ਲੈ ਕੇ ਕਰਕੇ ਅਰਦਾਸਾਂ ਇੱਥੇ ਤੇ ਚਾਲੇ ਪਾ ਦੇਣੇ ਆ। ਵਾਹਿਗੁਰੂ ਜਾਣੇ ਕੀ ਬਣੂ ਕੀ ਨਹੀਂ ਬਣੂਗਾ। ਸਾਡਾ ਜਿਹੜਾ ਮਕਸਦ ਹੈ, ਦਿੱਲੀ ਜਾ ਕੇ ਰੋਸ ਕਰਾਂਗੇ, ਉੱਥੇ ਜਾ ਕੇ ਆਪਣੀਆਂ ਮੰਗਾਂ ਮਨਾ ਕੇ ਆਵਾਂਗੇ।